ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਈ ਮਹਾਂ ਸਿੰਘ ਜੀ ਦੇ ਬਾਰੇ। ਕੌਣ ਸਨ ਭਾਈ ਮਹਾਂ ਸਿੰਘ ਜੀ? ਕਿੰਜ ਗੁਰੂ ਗੋਬਿੰਦ ਸਿੰਘ ਜੀ ਨੂੰ ਉਹ ਬੇਦਾਵਾ ਲਿਖ ਕੇ ਆਏ ਸਨ? ਆਓ ਜਾਣਦੇ ਹਾਂ ਇਹਨਾਂ ਦੇ ਬਾਰੇ। ਦੋਸਤੋ, ਚਾਲੀ ਮੁਕਤਿਆਂ ਵਿੱਚੋਂ ਇੱਕ ਮੁਕਤਾ ਭਾਈ ਮਹਾਂ ਸਿੰਘ ਗੁਰੂ ਸਾਹਿਬ ਦੀ ਫੌਜ ਦਾ ਜਥੇਦਾਰ ਸੀ। ਅਨੰਦਪੁਰ ਦੇ ਲੰਬੇ ਘੇਰੇ ਦੌਰਾਨ ਭੁੱਖ ਤੇ ਦੁੱਖ ਤੋਂ ਪਰੇਸ਼ਾਨ ਗੁਰੂ ਤੋਂ ਬੇਮੁਖ ਹੋ ਕੇ ਇਹਨਾਂ ਚਾਲੀ ਸਿੰਘਾਂ ਦਾ ਜਥਾ ਆਪਣੇ ਘਰੋਂ ਘਰੀ ਚਲਾ ਗਿਆ, ਪਰ ਘਰ ਉਹਨਾਂ ਦਾ ਸਵਾਗਤ ਨਾ ਹੋਇਆ। ਉਹ ਮੁਸੀਬਤ ਵੇਲੇ ਗੁਰੂ ਸਾਹਿਬ ਦਾ ਸਾਥ ਛੱਡ ਕੇ ਆ ਗਏ। ਇਸ ਦੇ ਕਾਰਨ ਉਹਨਾਂ ਨੂੰ ਘਰ ਵਾਲਿਆਂ ਵੱਲੋਂ ਲਾਹਨਤਾਂ ਪਾਈਆਂ ਗਈਆਂ। ਘਰ ਦੀਆਂ ਬੀਬੀਆਂ ਨੇ ਆਪਣੀਆਂ ਵੰਗਾਂ ਲਾਹ ਕੇ ਉਹਨਾਂ ਅੱਗੇ ਸੁੱਟ ਦਿੱਤੀਆਂ ਕਿ ਤੁਸੀਂ ਇਹ ਪਾ ਕੇ ਘਰੇ ਬੈਠੋ, ਚੁੱਲ੍ਹਾ ਚੌਂਕਾ ਸਾਂਭੋ, ਅਸੀਂ ਜੰਗ ਦੇ ਮੈਦਾਨ ਵਿੱਚ ਗੁਰੂ ਸਾਹਿਬ ਦਾ ਸਾਥ ਦੇਵਾਂਗੀਆਂ। ਤਾਂ ਪਛਤਾਵੇ ਦੀ ਅੱਗ ਵਿੱਚ ਸੜਦੇ ਮੁੜ ਇਹ ਚਾਲੀ ਸਿੰਘ ਮਾਈ ਭਾਗੋ ਦੀ ਅਗਵਾਈ ਹੇਠ ਗੁਰੂ ਸਾਹਿਬ ਤੋਂ ਮਾਫੀ ਮੰਗਣ ਲਈ ਅਨੰਦਪੁਰ ਵੱਲ ਤੁਰ ਪਏ। ਜਦ ਰਾਹ ਵਿੱਚ ਉਹਨਾਂ ਨੇ ਗੁਰੂ ਜੀ ਦੇ ਸ੍ਰੀ ਅਨੰਦਪੁਰ ਸਾਹਿਬ ਛੱਡਣ, ਪਰਿਵਾਰ ਦਾ ਖੇਰੂ ਖੇਰੂ ਹੋਣਾ, ਚਮਕੌਰ ਦੀ ਜੰਗ ਵਿੱਚ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਮੁਗਲ ਫੌਜਾਂ ਵੱਲੋਂ ਗੁਰੂ ਜੀ ਦਾ ਪਿੱਛਾ ਕਰਨ ਦੀਆਂ ਖਬਰਾਂ ਸੁਣੀਆਂ ਤਾਂ ਉਹਨਾਂ ਸਿੰਘਾਂ ਦੀ ਜ਼ਮੀਨ ਨੇ ਹੁਲਾਣਾ ਖਾਧਾ ਅਤੇ ਔਖੀ ਘੜੀ ਗੁਰੂ ਜੀ ਦਾ ਸਾਥ ਛੱਡਣ ਦਾ ਅਹਿਸਾਸ ਵੀ ਉਹਨਾਂ ਨੂੰ ਸਤਾਉਣ ਲੱਗਾ ਅਤੇ ਉਹ ਪੁੱਛਦੇ ਪੁਛਾਂਦੇ ਖਦਰਾਣੇ ਦੀ ਢਾਬ ਵੱਲ ਚੱਲ ਪਏ। ਖਦਰਾਣੇ ਦੇ ਨੇੜੇ ਜਦ ਉਹਨਾਂ ਨੂੰ ਮੁਗਲ ਫੌਜ ਬਾਹੋ ਦਾਹੀ ਆਉਂਦੀ ਨਜ਼ਰ ਆਈ ਤਾਂ ਉਹਨਾਂ ਨੇ ਰਸਤੇ ਵਿੱਚ ਹੀ ਉਹਨਾਂ ਨੂੰ ਰੋਕਣ ਦਾ ਫੈਸਲਾ ਕਰ ਲਿਆ ਤਾਂ ਕਿ ਉਹ ਗੁਰੂ ਸਾਹਿਬ ਤੱਕ ਨਾ ਪਹੁੰਚ ਸਕਣ। ਉਹ ਮਰਦੇ ਦਮ ਤੱਕ ਗੁਰੂ ਦਾ ਸਾਥ ਦੇਣ ਦਾ ਫੈਸਲਾ ਕਰ ਚੁੱਕੇ ਸੀ। ਆਪਣੀਆਂ ਚਾਦਰਾਂ ਤੇ ਹੋਰ ਕੱਪੜੇ ਦਰੱਖਤਾਂ ਉੱਤੇ ਇਸ ਤਰ੍ਹਾਂ ਟੰਗ ਦਿੱਤੇ ਤਾਂ ਕਿ ਦੂਰੋਂ ਲੱਗੇ ਕਿ ਕੋਈ ਫੌਜ ਤੰਬੂ ਲਾ ਕੇ ਡੇਰੇ ਲਾ ਕੇ ਬੈਠੀ ਹੈ। ਆਪ ਉਹ ਝਾੜੀਆਂ ਪਿੱਛੇ ਐਸੇ ਟਿਕਾਣੇ 'ਤੇ ਬੈਠ ਗਏ ਜਿੱਥੋਂ ਆਸਾਨੀ ਨਾਲ ਉਹਨਾਂ ਆਉਣ ਵਾਲੀ ਫੌਜ 'ਤੇ ਹਮਲਾ ਕਰ ਸਕਣ। ਜਦੋਂ ਵਜ਼ੀਰ ਖਾਂ ਦੀ ਫੌਜ ਮਾਰ ਹੇਠ ਪਹੁੰਚੀ ਤਾਂ ਸਿੰਘਾਂ ਨੇ ਗੋਲੀਆਂ ਤੇ ਤੀਰਾਂ ਦਾ ਸਵਾਗਤ ਕੀਤਾ। ਬੇਅੰਤ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਢਾਬ ਤੋਂ ਗੁਰੂ ਸਾਹਿਬ ਨੇ ਵੀ ਤੀਰਾਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ, ਜਿਸ ਨਾਲ ਮੁਗਲਾਂ ਦੇ ਕਈ ਜਰਨੈਲ ਮਾਰੇ ਗਏ। ਜਦ ਤੱਕ ਸਿੰਘਾਂ ਕੋਲ ਬਰੂਦ ਸਿੱਕਾ ਰਿਹਾ, ਬੈਰੀਆਂ ਨੂੰ ਢੁੱਕਣ ਨਹੀਂ ਦਿੱਤਾ। ਜਦ ਖਤਮ ਹੋ ਗਿਆ, ਬਹਾਦਰ ਸਿੰਘ ਤਲਵਾਰਾਂ ਲੈ ਕੇ ਮੁਗਲਾਂ ਉੱਤੇ ਟੁੱਟ ਪਏ। ਉਹ ਪੰਜ ਪੰਜ ਦੇ ਜਥਿਆਂ ਵਿੱਚ ਆ ਕੇ ਸ਼ੇਰਾਂ ਵਾਂਗ ਲੜਦੇ ਤੇ ਕਈਆਂ ਨੂੰ ਮਾਰ ਕੇ ਸ਼ਹੀਦ ਹੋ ਜਾਂਦੇ। ਗੁਰੂ ਸਾਹਿਬ ਨੇ ਜਦੋਂ ਮਝੈਲਾਂ ਨੂੰ ਇਸ ਤਰ੍ਹਾਂ ਲੜਦਿਆਂ ਦੇਖਿਆ ਤਾਂ ਮਦਦ ਲਈ ਫੌਜ ਭੇਜ ਦਿੱਤੀ ਤੇ ਆਪ ਉੱਤੋਂ ਤੀਰ ਛੱਡਦੇ ਗਏ। ਮਝੈਲਾਂ ਦੇ ਹੌਸਲੇ ਵੱਧ ਗਏ। ਉਹ ਇਸ ਦਲੇਰੀ ਨਾਲ ਲੜੇ ਕਿ ਦੁਸ਼ਮਣਾਂ ਦੇ ਹੋਸ਼ ਟਿਕਾਣੇ ਆ ਗਏ। ਲੜਦੇ ਲੜਦੇ ਤਕਰੀਬਨ ਸਭ ਸਿੰਘ ਸ਼ਹੀਦ ਹੋ ਗਏ। ਇੰਜ ਖਦਰਾਣੇ ਦੀ ਧਰਤੀ ਤੇ ਇਸ ਯੁੱਧ ਵਿੱਚ ਗੁਰੂ ਸਾਹਿਬ ਨੂੰ ਇਹਨਾਂ ਚਾਲੀ ਸਿੰਘਾਂ ਨੇ ਆਪਣੀ ਅਦੁੱਤੀ ਬਹਾਦਰੀ ਤੇ ਦਲੇਰੀ ਦਾ ਸਬੂਤ ਦਿੱਤਾ। ਕਈ ਮੀਲਾਂ ਦਾ ਸਫ਼ਰ, ਉੱਤੋਂ ਸਿੰਘਾਂ ਨਾਲ ਜਾਨ ਤੋੜ ਮੁਕਾਬਲਾ, ਗਰਮੀ ਦੀ ਰੁੱਤ, ਬੈਰੀ ਤ੍ਰੇਹ ਨਾਲ ਹੌਂਕਣ ਲੱਗ ਪਏ। ਜਿੱਥੇ ਗੁਰੂ ਸਾਹਿਬ ਦਾ ਕਬਜ਼ਾ ਸੀ, ਉੱਥੇ ਪਾਣੀ ਚਾਰੋਂ ਤਰਫ ਇਕੱਠਾ ਹੁੰਦਾ ਸੀ ਤੇ ਲੋਕਾਂ ਦੀਆਂ ਸਾਲ ਭਰ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਸੀ। ਚੌਧਰੀ ਕਪੂਰੇ, ਜਿਸ ਦੀ ਹਮਦਰਦੀ ਗੁਰੂ ਸਾਹਿਬ ਨਾਲ ਸੀ, ਪਰ ਆਇਆ ਉਹ ਵਜ਼ੀਰ ਖਾਨ ਦੀ ਫੌਜ ਨਾਲ ਸੀ। ਉਸ ਨੇ ਦੱਸਿਆ ਕਿ ਅੱਗੇ ਤੀਹ ਮੀਲ ਦੀ ਦੂਰੀ ਤੱਕ ਪਾਣੀ ਨਹੀਂ ਹੈ, ਹਾਂ ਪਿੱਛੇ ਦਸ ਮੀਲ ਦੀ ਦੂਰੀ ਤੱਕ ਪਾਣੀ ਮਿਲ ਜਾਵੇਗਾ। ਹੋਰ ਲੜਨ ਦੀ ਹਿੰਮਤ ਉਹਨਾਂ ਵਿੱਚ ਨਹੀਂ ਸੀ, ਸੋ ਪਿੱਛੇ ਪਰਤਣ ਲਈ ਠੀਕ ਹੀ ਸਮਝਿਆ। ਗੁਰੂ ਸਾਹਿਬ ਜੀ ਜਿੱਤ ਗਏ, ਅਕਾਲ ਪੁਰਖ ਦੀ ਜਿੱਤ ਹੋਈ। ਗੁਰੂ ਸਾਹਿਬ ਢਾਬ ਤੋਂ ਥੱਲੇ ਆਏ, ਅਕਾਲ ਪੁਰਖ ਦਾ ਧੰਨਵਾਦ ਕੀਤਾ। ਸ਼ਹੀਦ ਸਿੰਘਾਂ ਨੂੰ ਮੇਰੇ ਪੰਜ ਹਜ਼ਾਰੀ, ਮੇਰੇ ਦਸ ਹਜ਼ਾਰੀ ਕਹਿ ਕੇ ਨਿਵਾਜਿਆ। ਇੱਕ ਇੱਕ ਨੂੰ ਆਪਣੀ ਗੋਦੀ ਵਿੱਚ ਲਿਆ, ਮੂੰਹ ਸਾਫ਼ ਕੀਤਾ, ਅਸੀਸਾਂ ਦਿੱਤੀਆਂ। ਆਖਰ ਮਹਾਂ ਸਿੰਘ ਕੋਲ ਆਏ।
ਉਸ ਦਾ ਸਵਾਸ ਚੱਲ ਰਿਹਾ ਸੀ। ਮੂੰਹ ਵਿੱਚ ਪਾਣੀ ਪਾਇਆ। ਜਦ ਉਸ ਨੂੰ ਥੋੜ੍ਹੀ ਹੋਸ਼ ਆਈ, ਗੁਰੂ ਸਾਹਿਬ ਨੇ ਉਸ ਦਾ ਅੰਤਿਮ ਸਮਾਂ ਜਾਣ ਕੇ ਕਿਹਾ, ਕੁਝ ਮੰਗ ਲੈ। ਤਾਂ ਮਹਾਂ ਸਿੰਘ ਨੇ ਕਿਹਾ, ਮੇਰਾ ਸਿਰ ਤੁਹਾਡੀ ਗੋਦੀ ਵਿੱਚ ਹੈ, ਇਸ ਤੋਂ ਵੱਧ ਮੈਨੂੰ ਕੀ ਚਾਹੀਦਾ ਹੈ? ਅਤੇ ਉਸ ਦੇ ਅੱਖਾਂ ਵਿੱਚ ਅੱਥਰੂ ਸਨ। ਗੁਰੂ ਸਾਹਿਬ ਨੇ ਫਿਰ ਕਿਹਾ, ਸਿੱਖਾ, ਕੁਝ ਮੰਗ ਲੈ। ਤਾਂ ਮਹਾਂ ਸਿੰਘ ਨੇ ਕਿਹਾ, ਜੇ ਤੁਸੀਂ ਤਰੁੱਠੇ ਹੋ ਤਾਂ ਜਿਹੜਾ ਬੇਦਾਵਾ ਅਸੀਂ ਦੇ ਕੇ ਆਏ ਸੀ, ਉਸ ਨੂੰ ਫਾੜ ਦਿਓ। ਗੁਰੂ ਸਾਹਿਬ ਨੇ ਝੱਟ ਕਮਰ ਕੱਸੇ ਵਿੱਚੋਂ ਬੇਦਾਵਾ ਕੱਢਿਆ ਤੇ ਪਾੜ ਦਿੱਤਾ ਤੇ ਕਹਿਣ ਲੱਗੇ, ਬੇਦਾਵਾ ਤਾਂ ਤੁਸਾਂ ਨੇ ਦਿੱਤਾ ਸੀ, ਅਸਾਂ ਨੇ ਤਾਂ ਕਦੀ ਤੁਹਾਨੂੰ ਆਪਣੇ ਆਪ ਤੋਂ ਅਲੱਗ ਨਹੀਂ ਕੀਤਾ। ਭਾਈ ਮਹਾਂ ਸਿੰਘ ਨੇ ਗੁਰੂ ਸਾਹਿਬ ਦੀ ਨਿੱਘੀ ਗੋਦੀ ਵਿੱਚ ਸਵਾਸ ਤਿਆਗ ਦਿੱਤੇ। ਗੁਰੂ ਸਾਹਿਬ ਨੇ ਭਾਈ ਮਹਾਂ ਸਿੰਘ ਦੀ ਸਹਿਕਦੀ ਖੁਆਇਸ਼ ਨੂੰ ਜ਼ਿੰਦਗੀ ਦਿੱਤੀ। ਉਹ ਮਾਈ ਭਾਗੋ ਕੋਲ ਗਏ, ਜੋ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੀ ਸੀ ਪਰ ਜਿੰਦਾ ਸੀ। ਗੁਰੂ ਸਾਹਿਬ ਨੇ ਆਪਣੀ ਨਿਗਰਾਨੀ ਹੇਠ ਉਸ ਦਾ ਇਲਾਜ ਕਰਵਾਇਆ। ਉਸ ਦੇ ਪਤੀ ਤੇ ਦੋਨੇ ਭਰਾ ਇਸ ਜੰਗ ਵਿੱਚ ਸ਼ਹੀਦ ਹੋ ਚੁੱਕੇ ਸਨ। ਉਹ ਵਾਪਸ ਨਹੀਂ ਗਈ ਤੇ ਅੰਮ੍ਰਿਤ ਛਕ ਕੇ ਆਖਰੀ ਸਾਹਾਂ ਤੱਕ ਗੁਰੂ ਘਰ ਦੀ ਸੇਵਾ ਕਰਦੀ ਰਹੀ। ਸ਼ਹੀਦਾਂ ਦਾ ਸੰਸਕਾਰ ਕਰਕੇ ਇਹਨਾਂ ਨੂੰ ਮੁਕਤੀ ਦਾ ਆਸ਼ੀਰਵਾਦ ਦਿੱਤਾ। ਸ਼ਹੀਦਾਂ ਦੀ ਲਾਸ਼ਾਂ ਨੂੰ ਸੰਭਾਲਿਆ। ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਕਰਵਾਇਆ। ਗੁਰੂ ਸਾਹਿਬ ਨੇ ਖਾਲਸਾ ਮੇਰੋ ਰੂਪ ਦੇ ਖਾਸ ਸਿਧਾਂਤ ਨੂੰ ਅਮਲੀ ਰੂਪ ਦਿੰਦਿਆਂ ਢਾਬ ਨੂੰ ਮੁਕਤੀ ਦਾ ਸਰੋਵਰ ਹੋਣ ਦਾ ਵਰਦਾਨ ਦਿੱਤਾ। ਅੱਜ ਇਹ ਸਥਾਨ ਸੰਸਾਰ ਵਿੱਚ ਮੁਕਤਸਰ ਦੇ ਨਾਮ ਨਾਲ ਪ੍ਰਸਿੱਧ ਹੈ। ਮੁਕਤਸਰ ਦਾ ਇਤਿਹਾਸ ਅੱਜ ਵੀ ਸਾਨੂੰ ਚਾਲੀ ਮੁਕਤਿਆਂ ਦੇ ਦੇਸ਼ ਦੀ ਕੌਮ ਪ੍ਰਤੀ ਆਪਾ ਵਾਰਨ ਦੀ ਭਾਵਨਾ ਨੂੰ ਦ੍ਰਿੜ ਕਰਾਉਂਦਾ ਹੈ। ਇਸ ਜਗ੍ਹਾ ਦਾ ਨਾਂ ਗੁਰੂ ਸਾਹਿਬ ਨੇ ਆਪ ਮੁਕਤਸਰ ਰੱਖਿਆ ਹੈ। ਇਸ ਜੰਗ ਤੋਂ ਬਾਅਦ ਇਸ ਜਗ੍ਹਾ ਸਿੱਖ ਇਤਿਹਾਸ ਵਿੱਚ ਇੱਕ ਇਤਿਹਾਸਕ ਤੇ ਅਧਿਆਤਮਿਕ ਜਗ੍ਹਾ ਦੀ ਤੌਰ ਤੋਂ, ਜਿੱਥੇ ਚਾਲੀ ਮੁਕਤਿਆਂ ਦੇ ਸਿੱਖੀ ਸਿਦਕ ਦਾ ਅਥਾਹ ਸੋਮਾ ਹੈ, ਹਮੇਸ਼ਾ ਲਈ ਅਮਰ ਹੋ ਗਿਆ। ਮੁਕਤਸਰ ਸ਼ਹਿਰ ਵਿਖੇ ਯਾਦਗਾਰ ਵਜੋਂ ਗੁਰਦੁਆਰਾ ਟਿੱਬੀ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਮੁਗਲਾਂ ਸਿੱਖਾਂ ਦੀ ਜੰਗ ਦੌਰਾਨ ਤੀਰ ਛੱਡੇ ਸੀ, ਸ਼ਹੀਦੀ ਗੁਰਦੁਆਰਾ, ਜਿੱਥੇ ਚਾਲੀ ਮੁਕਤਿਆਂ ਦੇ ਸ਼ਹੀਦਾਂ ਦੀ ਲਾਸ਼ਾਂ ਦਾ ਦੇਹ ਸੰਸਕਾਰ ਕੀਤਾ ਗਿਆ ਸੀ, ਤੇ ਦਰਬਾਰ ਸਾਹਿਬ, ਤਿੰਨ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਚਾਲੀ ਮੁਕਤਿਆਂ ਨੂੰ ਮੁਕਤੀ ਦਾ ਦਾਨ ਦਿੱਤਾ ਸੀ। ਇੱਥੇ ਹੀ ਮਾਘੀ ਦੇ ਅਵਸਰ ਹਰ ਸਾਲ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਬੜਾ ਭਾਰੀ ਮੇਲਾ ਲੱਗਦਾ ਹੈ।